ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਅਰਦਾਸ ਦਾ ਦਿਲ ਨਾਲ ਬੜਾ ਸੰਬੰਧ ਹੈ ਦਿਲ ਤੋਂ ਨਿਕਲੀ ਅਰਦਾਸ ਅਤੇ ਮੂੰਹ ਤੋਂ ਨਿਕਲੀ ਅਰਦਾਸ ਵਿੱਚ ਬੜਾ ਫਰਕ ਹੈ ਮੂੰਹ ਤੋਂ ਨਿਕਲੀ ਅਰਦਾਸ ਨਕਲੀ ਅਤੇ ਉਪਰੀ ਹੋ ਸਕਦੀ ਹੈ ਪਰ ਸਾਡੇ ਦਿਲ ਤੋਂ ਨਿਕਲੀ ਅਰਦਾਸ ਵਾਹਿਗੁਰੂ ਜੀ ਤੱਕ ਪਹੁੰਚਦੀ ਹੈ ਅਤੇ ਵਾਹਿਗੁਰੂ ਜੀ ਦੀ ਇੱਛਾ ਪੂਰਕ ਸ਼ਕਤੀ ਦੇ ਆਸਰੇ ਸਫਲਤਾ ਦਾ ਰੂਪ ਧਾਰ ਕੇ ਦ੍ਰਿਸ਼ਟ ਮਾਨ ਵਿੱਚ ਨਜ਼ਰ ਆਉਂਦੀ ਹੈ ਅਰਦਾਸ ਹਰ ਕੋਈ ਕਰਦਾ ਹੈ ਭਾਵੇਂ ਮੰਨੇ ਨਾ ਮੰਨੇ ਸਾਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਅਰਦਾਸ ਭੇ ਕਰਦੇ ਹਾਂ ਕਿਉਂਕਿ ਸਾਡੇ ਦਿਲ ਦੀ ਤਰਫ ਸਾਡੇ ਮੂੰਹ ਤੱਕ ਆਉਂਦੀ ਹੀ ਨਹੀਂ ਅੱਖਰਾਂ ਦਾ ਰੂਪ ਧਰਦੀ ਹੀ ਨਹੀਂ ਪਰ ਫਿਰ ਵੀ ਅਸੀਂ ਅਰਦਾਸ ਕਰਦੇ ਹੁੰਦੇ ਹਾਂ ਜਿਸ ਤਰ੍ਹਾਂ ਅਸੀਂ ਸਾਹ ਲੈਂਦੇ ਹਾਂ ਪਰ ਸਾਨੂੰ ਪਤਾ ਨਹੀਂ ਹੁੰਦਾ ਸਾਨੂੰ ਯਾਦ ਨਹੀਂ ਹੁੰਦਾ ਕਿ ਅਸੀਂ ਸਾਹ ਲੈ ਰਹੇ ਹਾਂ ਇਸ ਤਰ੍ਹਾਂ ਇਹ ਵੀ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਅਰਦਾਸ ਕਰਦੇ ਹਾਂ ਭਾਵੇਂ ਸਾਡੀਆਂ ਬਹੁਤ ਸਾਰੀਆਂ ਅਰਦਾਸਾਂ ਗੁਪਤ ਹੀ ਰਹਿੰਦੀਆਂ ਹਨ ਪਰ ਹਨ ਉਹ ਵੀ ਅਰਦਾਸਾਂ ਭਾਵੇਂ ਆਸਤਕ ਹੋਈਏ ਭਾਵੇਂ ਨਾਸਤਕ ਸਾਡਾ ਦਿਲ ਹਮੇਸ਼ਾ ਜ਼ਰੂਰਤ ਅਤੇ ਗਿਆਨ ਅਨੁਸਾਰ ਚੰਗੀਆਂ ਅਤੇ ਲਾਭਵੰਤ ਚੀਜ਼ਾਂ ਮੰਗਦਾ ਹੀ ਰਹਿੰਦਾ ਹੈ ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਹੈ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾ ਤਾਰਾ ਕਿਉਂਕਿ ਸਾਰਾ ਜਗਤ ਹੀ ਭਿਖਾਰੀ ਹੈ ਤੇ ਦਾਤਾਂ ਦੇਣ ਵਾਲਾ بس ਇੱਕੋ ਪਰਮਾਤਮਾ ਹੈ ਇਸ ਵੀਡੀਓ ਵਿੱਚ ਅੱਗੇ ਜਾ ਕੇ ਇੱਕ ਕਹਾਣੀ ਹੈ ਜੋ ਕਿ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ ਪਰ ਉਸ ਤੋਂ ਪਹਿਲਾਂ ਮੈਂ ਭਾਈ ਰਕबीर ਸਿੰਘ ਬੀਰਜੀ ਦੀ ਪੁਸਤਕ ਅਰਦਾਸ਼ ਸ਼ਕਤੀ ਵਿੱਚ ਕ੍ਰਿਸ਼ਨ ਅਤੇ ਦ੍ਰੋਪਦੀ ਦੇ ਵਰਤਾਨ ਦੇ ਉਪਰ ਕੁਝ ਝਲਕ ਤੇ ਚਾਨਣਾ ਪਾਉਣਾ ਚਾਹੁੰਦੀ ਦ੍ਰੋਪਦੀ ਕ੍ਰਿਸ਼ਨ ਨੂੰ ਕਹਿ ਰਹੀ ਸੀ ਕਿ ਤੁਸੀਂ ਭਰੀ ਸਭਾ ਵਿੱਚ ਮੇਰੀ ਇੱਜ਼ਤ ਤਾਂ ਰੱਖੀ ਪਰ ਬੜਾ ਹੈਰਾਨ ਤੇ ਪਰੇਸ਼ਾਨ ਕਰਕੇ ਦਸ਼ਿਰਿਕਸ਼ਨ ਨੇ ਕਿਹਾ ਦ੍ਰੋਪਦੀ ਮੈਂ ਕਦੀ ਕਿਸੇ ਨੂੰ ਹਰਾਨ ਪਰੇਸ਼ਾਨ ਨਹੀਂ ਕਰਦਾ ਜੋ ਮੈਨੂੰ ਦਿਲੋਂ ਯਾਦ ਕਰਦਾ ਹੈ ਮੈਂ ਉਸसे बड़े ਪਹੁੰਚਦਾ ਹਾਂ ਤੇ ਮੈਂ ਤੈਨੂੰ ਹੀ ਹਰਾਨ ਪਰੇਸ਼ਾਨ ਨੇ ਕੀਤਾ ਤੇ ਦ੍ਰੋਪਦੀ ਕਹਿਣ ਲੱਗੀ ਇਸ ਤੋਂ ਵੱਧ ਹਰਾਨੀ ਅਤੇ ਪਰੇਸ਼ਾਨੀ ਵਾਲੀ ਹੋਰ ਕਿਹੜੀ ਗੱਲ ਹੈ ਦੁਸ਼ਾਸ਼ਣ ਮੈਨੂੰ ਮਹਿਲਾਂ ਵਿੱਚੋਂ ਖਸੀਟ ਕੇ ਪਰੇ ਦਰਬਾਰ ਵਿੱਚ ਲੈ ਗਿਆ ਤੁਸੀਂ ਨਾ ਆਏ ਫਿਰ ਉਸਨੇ ਭਰੀ ਸਭਾ ਵਿੱਚ ਮੈਨੂੰ ਨਗਨ ਕਰਨ ਦਾ ਡਰਾਵਾ ਦਿੱਤਾ ਤੁਸੀਂ ਫਿਰ ਵੀ ਨਾ ਆਏ ਜਦ ਉਹ ਮੈਨੂੰ ਬਾਹਾਂ ਤੋਂ ਖਿੱਚ ਕੇ ਨਗਨ ਕਰਨ ਲੱਗਾ ਤਾਂ ਉਸਨੇ ਮੈਨੂੰ ਕਿਹਾ ਬਲਾ ਆਪਣੇ ਪਾਂਡਵਾਂ ਨੂੰ ਆਪਣੇ ਕ੍ਰਿਸ਼ਨ ਨੂੰ ਜੇਕਰ ਕਿਸੇ ਦੀ ਮਜਾਲ ਹੈ ਤਾਂ ਮੈਨੂੰ ਰੋਕ ਕੇ ਵਿਖਾਵੇ ਮੈਂ ਤੁਹਾਨੂੰ ਬਹੁਤ ਆਵਾਜ਼ਾਂ ਮਾਰੀਆਂ ਪਰ ਤੁਸੀਂ ਉਸ ਵੇਲੇ ਵੀ ਨਾ ਆਏ ਫਿਰ ਉਸਨੇ ਮੇਰੀ ਸਾੜੀ ਸੱਚੀ ਮੁੱਚੀ ਜ਼ੋਰ ਨਾਲ ਖਿੱਚਣ ਦੀ ਦਲੇਰੀ ਕੀਤੀ ਤੇ ਜਦ ਮੈਂ ਐਨ ਨਗਨ ਹੋਣ ਲੱਗੀ ਸੀ ਤੁਸੀਂ ਉਦੋਂ ਆੜ ਕੇ ਮੇਰੀ ਰੱਖਿਆ ਕੀਤੀ ਤੁਸੀਂ ਮੈਨੂੰ अनेਕ ਸਾੜੀਆਂ ਦੇਖ ਕੇ ਉਸ ਦੁਸ਼ਾਸ਼ਣ ਚੰਡਾਲ ਤੋਂ ਬਚਾਇਆ ਅਤੇ ਭਰੀ ਸਭਾ ਵਿੱਚ ਆਪਣੇ ਬਿਰਧ ਦੀ ਇਲਾਜ ਰੱਖੀ ਮੈਂ ਇਸ ਕਿਰਪਾਲਤਾ ਦੀ ਬਹੁਤ ਧੰਨਵਾਦੀ ਹਾਂ ਪਰ ਮੈਨੂੰ ਇਹ ਪਤਾ ਨਹੀਂ ਲੱਗਦਾ ਕਿ ਇੰਨੀ ਦੇਰ ਕਿਉਂ ਲਾਈ ਮੇਰੀ ਇੰਨੀ ਬੇਇੱਜ਼ਤੀ ਤੁਸੀਂ ਕਿਵੇਂ ਸਹਾਰੀ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਦ੍ਰੋਪਦੀ ਇਹ ਜੋ ਕੁਝ ਤੂੰ ਕਹਿ ਰਹੀ ਹੈਂ ਠੀਕ ਹੈ ਤੇਰੀ ਬਹੁਤ ਬੇਇੱਜ਼ਤੀ ਹੋਈ ਤਾਂ ਦ੍ਰੋਪਦੀ ਨੇ ਕਿਹਾ ਫਿਰ ਤੁਸੀਂ ਮੇਰੀ ਇੰਨੀ ਬੇਇੱਜ਼ਤੀ ਕਿਉਂ ਹੋਣ ਦਿੱਤੀ ਕਿਉਂ ਨਾ ਤੁਸੀਂ ਸ਼ਾਸ਼ ਨੂੰ ਉਸੇ ਵੇਲੇ ਹੀ ਸੱਜ ਦਿੱਤੀ ਜਦ ਉਹ ਮੈਨੂੰ ਮਹਿਲਾਂ ਵਿੱਚ ਚੁੱਕ ਸੀਟ ਕੇ ਦਰਬਾਰ ਵੱਲ ਲੈ ਜਾ ਰਿਹਾ ਸੀ ਤਾਂ ਸ਼੍ਰੀ ਕ੍ਰਿਸ਼ਨ ਨੇ ਦ੍ਰੋਪਦੀ ਨੂੰ ਕਿਹਾ ਮੈਂ ਆਪਣੇ ਭਗਤਾਂ ਦੀ ਉਸੇ ਵੇਲੇ ਮਦਦ ਕਰਦਾ ਹਾਂ ਜਦ ਉਹ ਮੈਨੂੰ ਆਪਣੀ ਮਦਦ ਕਰਨ ਦਾ ਮੌਕਾ ਦੇਣ ਤੇ ਜਦੋਂ ਉਹ ਦਿਲੋਂ ਮੈਨੂੰ ਯਾਦ ਕਰਨ ਤਾਂ ਦ੍ਰੋਪਦੀ ਨੇ ਕਾਲੀ ਪੈ ਕੇ ਕਿਹਾ ਇਸ ਦਾ ਮਤਲਬ ਇਹ ਹੋਇਆ ਕਿ ਮੈਂ ਤੁਹਾਨੂੰ ਦਿਲੋਂ ਨਹੀਂ ਸੀ ਯਾਦ ਕਰਦੀ ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਮੇਰੀ ਮਦਦ ਕਰੋ ਮੈਂ ਤੁਹਾਨੂੰ ਲਗਾਤਾਰ ਆਵਾਜ਼ਾਂ ਦੇ ਰਹੀ ਸੀ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਦ੍ਰੋਪਦੀ ਤੂੰ ਮੇਰਾ ਨਾਮ ਲੈ ਕੇ ਜ਼ਰੂਰ ਆਵਾਜ਼ਾਂ ਮਾਰਦੀ ਸੀ ਪਰ ਤੇਰੇ ਦਿਲ ਅੰਦਰ ਇਹ ਤਰਵਾ ਸੀ ਕਿ ਜਿਸ ਸਭਾ ਵਿੱਚ ਦੁਸ਼ਾਸ਼ਣ ਮੈਨੂੰ ਲੈ ਜਾ ਰਿਹਾ ਹੈ ਉੱਥੇ ਸਾਰੇ ਪਾਂਡਵ ਕੌਰਵ ਤੇ ਬਜ਼ੁਰਗ ਭੀਸ਼ਮ ਪਦਾਮਾ ਦਰੋਣਾਚਾਰਿਆ ਅਤੇ ਹੋਰ ਅਨੇਕਾਂ ਮਿੱਤਰ ਹਨ ਮੈਂ ਉੱਥੇ ਪਹੁੰਚ ਕੇ ਦੁਸ਼ਾਸ਼ਣ ਨੂੰ ਉਸਦੀ ਕੁਸਤਾਖੀ ਦੀ ਸਜ਼ਾ ਦਿਵਾਵਾਂਗੀ ਤੇ ਸ਼੍ਰੀ ਕ੍ਰਿਸ਼ਨ ਕਹਿਣ ਲੱਗੇ ਦ੍ਰੋਪਦੀ ਦੁਸ਼ਾਸ਼ਣ ਜਿਸ ਵੇਲੇ ਤੈਨੂੰ ਨਗਨ ਕਰਨ ਜਾ ਰਿਹਾ ਸੀ ਉਸ ਵੇਲੇ ਤੂੰ ਆਪਣੀ ਸਾੜੀ ਦੀ ਕੰਨੀ ਨੂੰ ਕੁੱਟ ਕੇ ਦੰਦਾਂ 'ਤੇ ਫੜ ਲਿਆ ਤੈਨੂੰ ਆਸ ਸੀ ਕਿ ਤੇਰੇ ਦੰਦਾਂ ਵਿੱਚ ਕੁੱਟ ਕੇ ਫੜੀ ਹੋਈ ਸਾੜੀ ਤੇਰਾ ਸਾਥ ਦੇਵੇਗੀ ਪਰ ਜਦੋਂ ਦੁਸ਼ਾਸ਼ਣ ਨੇ ਝਟਕਾ ਮਾਰ ਕੇ ਤੇਰੇ ਦੰਦਾਂ ਵਿੱਚੋਂ ਤੇਰੀ ਸਾੜੀ ਨੂੰ ਖਿੱਚ ਲਿਆ ਤਾਂ ਤੇ ਤੂੰ ਸਾਰੇ ਪਾਸਿਆਂ ਵੱਲ ਨਿਆਸਰੀ ਹੋ ਗਈ ਤੇ ਨਿਆਸਰੀ ਹੋ ਕੇ ਮੈਨੂੰ ਕੇਵਲ ਇੱਕੋ ਹੀ ਆਵਾਜ਼ ਮਾਰੀ ਤੇ ਮੈਂ ਤੇਰੇ ਪਾਸ ਆਣ ਪੁੱਜਿਆ ਅਤੇ ਤੈਨੂੰ ਨਗਰ ਨਾ ਹੋਣ ਦਿੱਤਾ। ਦ੍ਰੋਪਦੀ ਮੈਂ ਨਿਆਸਰਿਆਂ ਦਾ ਆਸਰਾ ਹਾਂ। ਆਸਰੇ ਵਾਲਿਆਂ ਦਾ ਆਸਰਾ ਨਹੀਂ। ਇਹ ਉਹ ਬ੍ਰਤਾਂਤ ਸੀ ਜੋ ਭਾਈ ਸਾਹਿਬ ਦੀ ਬੁੱਕ ਵਿੱਚ ਸੀ ਤੇ ਪ੍ਰਮਾਤਮਾ ਵੀ ਨਿਆਸਰਿਆਂ ਦਾ ਆਸਰਾ ਨਿਮਾਣਿਆਂ ਦਾ ਮਾਣ ਹੈ। ਤੇ ਉਸ ਦੇ ਅੱਗੇ ਦਿਲੋਂ ਕੀਤੀ ਅਰਦਾਸ ਦੀ ਰਫ਼ਤਾਰ ਇੰਨੀ ਹੁੰਦੀ ਹੈ ਕਿ ਅੱਖ ਚਮਕਣ ਤੋਂ ਪਹਿਲਾਂ ਹੀ ਉਹ ਪ੍ਰਮਾਤਮਾ ਕੋਲ ਪਹੁੰਚ ਜਾਂਦੀ ਹੈ। ਤੇ ਆਓ ਸੁਣੀਏ ਅਗਲੀ ਕਹਾਣੀ। ਅਦਾਸ ਦੀ ਰਫਤਾਰ ਇੱਕ ਵਪਾਰੀ ਨੇ ਕਿਸੇ ਮਜਬੂਰੀ ਵਸ ਆਪਣਾ ਕਾਰੋਬਾਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਸ਼ਿਫਟ ਕਰ ਲਿਆ ਜਿਸ ਕਾਰਨ ਉਸ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ ਘਰ ਤੋਂ ਪਹਿਲਾਂ ਹੀ ਪਰੇਸ਼ਾਨ ਸੀ ਆਪਣੇ ਕਾਰੋਬਾਰ ਦੀ ਅਦਲਾ ਬਦਲੀ ਕਰਨ ਨਾਲ ਹੋਰ ਵੀ ਪਰੇਸ਼ਾਨ ਹੋ ਗਿਆ ਇੰਨਾ ਪਰੇਸ਼ਾਨ ਸੀ ਕਿ ਸਾਰੀ ਰਾਤ ਉਸ ਨੂੰ ਨੀਂਦ ਨਾ ਆਏ ਅੱਧੀ ਰਾਤ ਹੋ ਚੁੱਕੀ ਸੀ ਉਸਨੇ ਸੋਚਿਆ ਚਲੋ ਥੋੜਾ ਬਾਹਰ ਘੁੰਮ ਕੇ ਆਵਾਂ ਸ਼ਾਇਦ ਥਕਾਉਟ ਕਰਕੇ ਨੀਂਦ ਆ ਜਾਵੇ ਤੇ ਉਹ ਬਾਹਰ ਚੱਲ ਪਿਆ ਚੱਲਦੇ-ਚੱਲਦੇ ਰਸਤੇ ਵਿੱਚ ਉਸ ਨੂੰ ਇੱਕ ਗੁਰਦੁਆਰਾ ਨਜ਼ਰ ਆਇਆ ਉਸਨੇ ਸੋਚਿਆ ਥੋੜੀ ਦੇਰ ਇੱਥੇ ਸ਼ਾਂਤੀ ਵਿੱਚ ਬੈਠ ਜਾਂਦਾ ਹਾਂ ਗੁਰਦੁਆਰੇ ਵਿੱਚ ਕੋਈ ਬੰਦਾ ਨਹੀਂ ਸੀ ਸਾਰੇ ਭਾਈ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ ਸਨ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਉੱਥੇ ਹਲਕੀ ਜੀ ਰੌਸ਼ਨੀ ਸੀ ਜਦ ਉਹ ਵਪਾਰੀ ਅੰਦਰ ਗਿਆ ਉਸਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤਾਂ ਉਸ ਨੂੰ ਇੱਕ ਕੋਨੇ ਵਿੱਚੋਂ ਇੱਕ ਬੰਦੇ ਦੀ ਰੋਣ ਦੀ ਆਵਾਜ਼ ਆ ਰਹੀ ਸੀ ਸ਼ਾਇਦ ਉਹ ਰੋ ਰੋ ਕੇ ਅਰਦਾਸ ਕਰ ਰਿਹਾ ਸੀ ਵਪਾਰੀ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਉਸ ਆਦਮੀ ਕੋਲ ਗਿਆ ਪੁੱਛਿਆ ਭਾਈ ਸਾਹਿਬ ਕੋਈ ਤਕਲੀਫ ਹੈ ਕਿਉਂ ਰੋ ਰਹੇ ਹੋ ਕੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਹਾਂ ਤਾਂ ਉਹ ਆਦਮੀ ਬੋਲਿਆ ਮੇਰੇ ਘਰ ਵਾਲੇ ਬਹੁਤ بیمار ਹੈ ਡਾਕਟਰਾਂ ਨੇ ਕੁਝ ਪੈਸੇ ਜਮ੍ਹਾਂ ਕਰਵਾਉਣ ਲਈ ਕਿਹਾ ਸੀ ਤੇ ਇਹ ਵੀ ਕਿਹਾ ਕਿ ਜੇ ਤੁਸੀਂ ਸਵੇਰ ਤੱਕ ਪੈਸੇ ਨਹੀਂ ਜਮ੍ਹਾਂ ਕਰਵਾਉਂਦੇ ਤਾਂ ਆਪਣੇ ਮਰੀਜ਼ ਨੂੰ ਲੈ ਜਾਣਾ ਇਹ ਹਸਪਤਾਲ ਹੈ ਕੋਈ ਜਤੀਮਖਾਨਾ ਨਹੀਂ ਇੰਨਾ ਕਹਿ ਕੇ ਉਹ ਆਦਮੀ ਉੱਚੀ ਉੱਚੀ ਰੋਣ ਲੱਗ ਪਿਆ ਤਾਂ ਵਪਾਰੀ ਨੇ ਉਸ ਨੂੰ ਕਿਹਾ ਭਾਈ ਸਾਹਿਬ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਨਾ ਮੈਂ ਘਰੋਂ ਪੈਸੇ ਲੈ ਕੇ ਆਉਂਦਾ ਹਾਂ ਤੇ ਵਪਾਰੀ ਆਪਣੇ ਘਰ ਆ ਗਿਆ ਜਿੰਨੇ ਪੈਸੇ ਉਸ ਆਦਮੀ ਨੂੰ ਚਾਹੀਦੇ ਸਨ ਲੈ ਕੇ ਮੁਰ ਗੁਰਦੁਆਰੇ ਚਲਾ ਗਿਆ ਅਤੇ ਜਾ ਕੇ ਇੱਕ ਚੈੱਕ ਉੱਪਰ ਸਾਈਨ ਕਰਕੇ ਉਸ ਨੂੰ ਦੇ ਦਿੱਤਾ ਅਤੇ ਕਿਹਾ ਜਿੰਨੀ ਵੀ ਲੋਡ ਹੋਵੇ ਉਹ ਪੈਸੇ ਤੁਸੀਂ ਭਰ ਲੈਣਾ ਤੇ ਨਾਲ ਹੀ ਉਸਨੇ ਇੱਕ ਕਾਰਡ ਵੀ ਦੇਣ ਲੱਗਾ ਕਹਿਣ ਲੱਗਾ ਇਹ ਮੇਰਾ ਪਤਾ ਹੈ ਅਗਰ ਹੋਰ ਪੈਸਿਆਂ ਦੀ ਲੋਡ ਪਵੇ ਤਾਂ ਆ ਕੇ ਲੈ ਜਾਣਾ ਉਸ ਆਦਮੀ ਨੇ ਚੱਕ ਤਾਂ ਲੈ ਲਿਆ ਪਰ ਕਾਰਡ ਨਹੀਂ ਲਿਆ ਅਤੇ ਉਹ ਆਦਮੀ ਵਪਾਰੀ ਨੂੰ ਬੋਲਿਆ ਭਾਈ ਸਾਹਿਬ ਮੇਰੇ ਕੋਲ ਪਤਾ ਹੈ ਤੁਹਾਡਾ ਮੈਨੂੰ ਕਾਰਡ ਦੀ ਕੋਈ ਲੋੜ ਨਹੀਂ ਤੋਂ ਵਪਾਰੀ ਬਹੁਤ ਹੈਰਾਨ ਹੋਇਆ ਕਹਿਣ ਲੱਗਾ ਮੈਂ ਇਸ ਸ਼ਹਿਰ ਵਿੱਚ ਨਵਾਂ ਹਾਂ ਮੈਨੂੰ ਇੱਥੇ ਕੋਈ ਵੀ ਨਹੀਂ ਜਾਣਦਾ ਤੇ ਆਪਾਂ ਦੋਵੇਂ ਕਦੀ ਮਿਲੇ ਵੀ ਨਹੀਂ ਨਾ ਮੈਂ ਤੈਨੂੰ ਵੇਖਿਆ ਨਾ ਤੂੰ ਮੈਨੂੰ ਵੇਖਿਆ ਫਿਰ ਤੇਰੇ ਕੋਲ ਮੇਰਾ ਪਤਾ ਕਿਵੇਂ ਆਇਆ ਤੇ ਅੱਜ ਤੇ ਇਸ ਗੁਰਦੁਆਰੇ ਵੀ ਮੈਂ ਪਹਿਲੀ ਵਾਰ ਆਇਆ ਹਾਂ ਇਹ ਜਗ੍ਹਾ ਮੇਰੇ ਲਈ ਬਿਲਕੁਲ ਨਵੀਂ ਹੈ ਮੇਰਾ ਪਤਾ ਕਿਸੇ ਕੋਲ ਨਹੀਂ ਪਰ ਤੇਰੇ ਕੋਲ ਕਿਵੇਂ ਮੇਰਾ ਪਤਾ ਹੈ ਵਪਾਰੀ ਨੇ ਉਸ ਆਦਮੀ ਨੂੰ ਪੁੱਛਿਆ ਤੁਹਾਨੂੰ ਮੇਰਾ ਪਤਾ ਕਿਸ ਨੇ ਦਿੱਤਾ ਤਾਂ ਉਸ ਆਦਮੀ ਨੇ ਬੜੇ ਹਲੀਮੀ ਨਾਲ ਤੇ ਬੜਾ ਹੀ ਦਿਲ ਨੂੰ ਛੂਹਣ ਵਾਲਾ ਜਵਾਬ ਦਿੱਤਾ ਉਸਨੇ ਕਿਹਾ ਮੇਰੇ ਕੋਲ ਉਸ ਪ੍ਰਮਾਤਮਾ ਦਾ ਪਤਾ ਹੈ ਜਿਸਨੇ ਤੈਨੂੰ ਰਾਤ ਦੇ ਦੋ ਜੀ ਵੀ ਇੱਥੇ ਭੇਜਿਆ ਹੈ ਮੇਰੀ ਮਦਦ ਕਰਨ ਵਾਸਤੇ ਕਿਉਂਕਿ ਮੈਂ ਉਸ ਅਗੇ ਅਰਦਾਸ ਕਰ ਰਿਹਾ ਸੀ ਤੇ ਮੈਨੂੰ ਆਪਣੇ ਰੱਬ ਤੇ ਪੂਰਾ ਵਿਸ਼ਵਾਸ ਸੀ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਮੇਰੀ ਮਦਦ ਕਰੇਗਾ ਜੇਕਰ ਕੋਈ ਵੀ ਆਦਮੀ ਇਸ ਹੱਦ ਤੱਕ ਰੱਬ ਉਤੇ ਵਿਸ਼ਵਾਸ ਕਰੇ ਤਾਂ ਰੱਬ ਕਿਸੇ ਨਾ ਕਿਸੇ ਰੂਪ ਵਿੱਚ ਇੱਥਾਂ ਉਤਰ ਕੇ ਉਸ ਦੀ ਮਦਦ ਕਰਨ ਆਉਂਦਾ ਹੈ ਬਿਸ਼ਰਤ ਹੈ ਕਿ ਤੁਹਾਡੀ ਅਰਦਾਸ ਦਿਲੋਂ ਹੋਣੀ ਚਾਹੀਦੀ ਹੈ ਉਹ ਵਪਾਰੀ ਆਦਮੀ ਇਹ ਸੋਚ ਰਿਹਾ ਸੀ ਕਿ ਉਸ ਆਦਮੀ ਦੀ ਵਿਸ਼ਵਾਸ ਦੀ ਹੱਦ ਇੰਨੀ ਉੱਚੀ ਸੀ ਜਾਂ ਅਰਦਾਸ ਦੀ ਹੱਦ ਪਰ ਜੋ ਵੀ ਸੀ ਕਮਾਲ ਸੀ ਜੇਕਰ ਹਰ ਮਨੁੱਖ ਰੱਬ ਉੱਤੇ ਵਿਸ਼ਵਾਸ ਰੱਖ ਕੇ ਇਹੋ ਜੀ ਅਰਦਾਸ ਕਰੇ ਤਾਂ ਰੱਬ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਮਦਦ ਕਰਨ ਆਉਣਾ ਹੀ ਪੈਂਦਾ ਹੈ ਅਰਦਾਸ ਵਿੱਚ ਇਨਸਾਨ ਪਰ ਮਾਤਮਾ ਨਾਲ ਗੱਲਾਂ ਕਰਦਾ ਹੈ ਅਰਦਾਸ ਕਰਨ ਵਾਲੇ ਇਨਸਾਨ ਨੂੰ ਇਹ ਨਿਸ਼ਚਾ ਹੋਣਾ ਚਾਹੀਦਾ ਹੈ ਕਿ ਉਹ ਜਿਸ ਅਗੇ ਅਰਦਾਸ ਕਰ ਰਿਹਾ ਹੈ ਜਿਸ ਨਾਲ ਗੱਲਾਂ ਕਰ ਰਿਹਾ ਹੈ ਜਿਸ ਨਾਲ ਗੱਲਾਂ ਕਰ ਰਿਹਾ ਹੈ ਉਸ ਦੀ ਹਸਤੀ ਵਿੱਚ ਉਸ ਨੂੰ ਯਕੀਨ ਹੋਣਾ ਜ਼ਰੂਰੀ ਹੈ ਜਿਵੇਂ ਕਈਆਂ ਦੇ ਮਨ ਵਿੱਚ ਇਹ ਖਿਆਲ ਹੁੰਦਾ ਹੈ ਇਹ ਸਵਾਲ ਪੈਦਾ ਹੁੰਦਾ ਹੈ ਅਰਦਾਸ ਕਰਨ ਵਾਲੇ ਕਹਿੰਦੇ ਹਨ ਇਹ ਵਾਹਿਗੁਰੂ ਅਸੀਂ ਤੇਨੂੰ ਕਦੀ ਵੇਖਿਆ ਨਹੀਂ ਸੁਣਦੇ ਹਾਂ ਕਿ ਤੂੰ ਹੈ ਪਰ ਅਸੀਂ ਹੁਣ ਬੜੀ ਮੁਸੀਬਤ ਵਿੱਚ ਫਸੇ ਹਾਂ ਸਾਡੀ ਅਕਲ ਤੇ ਚਤਰਾਈ ਸਾਡਾ ਸਾਥ ਨਹੀਂ ਦੇ ਰਹੀ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੋਈ ਰੱਬ ਹੋਵੇ ਜਿਹੜਾ ਸਾਡੀਆਂ ਅਰਦਾਸਾਂ ਨੂੰ ਸੁਣ ਸਕੇ ਅਤੇ ਪੂਰੀਆਂ ਕਰ ਸਕੇ ਇਸ ਲਈ ਵਾਹਿਗੁਰੂ ਜੇਤੂ ਹੈ ਤਾਂ ਸਾਡੀ ਮਦਦ ਕਰ ਅਸੀਂ ਕਈ ਹੋਰ ਉਪਾਅ ਕਰ ਚੁੱਕੇ ਹਾਂ ਸਾਡੀ ਤਕਲੀਫ ਖਤਮ ਨਹੀਂ ਹੋਈ ਇਸ ਲਈ ਅਸੀਂ ਸੋਚਿਆ ਅਰਦਾਸ ਵੀ ਕਰਕੇ ਦੇਖਦੇ ਹਾਂ ਸ਼ਾਇਦ ਕਿਤੇ ਤੀਰ ਤੁੱਕਾ ਹੀ ਲੱਗ ਜਾਵੇ ਪਰ ਇਸ ਮੰਨ ਦੀ ਹਾਲਤ ਵਿੱਚ ਅਰਦਾਸ ਕੀਤੀ ਹੋਈ ਵਿਗਿਆਨਕ ਤੌਰ ਤੇ ਸਫਲ ਨਹੀਂ ਹੋ ਸਕਦੀ ਕਿਉਂਕਿ ਐਸੀ ਅਰਦਾਸ ਦੀ ਬੁਨਿਆਦ ਹੀ ਗਲਤ ਹੈ ਰੱਬ ਦੀ ਹਸਤੀ ਵਿੱਚ ਸਾਡੇ ਸ਼ੱਕ ਸਾਡੀ ਅਰਦਾਸ ਨੂੰ ਰੱਬ ਤੱਕ ਪਹੁੰਚਣ ਨਹੀਂ ਦਿੰਦੇ ਜਿਵੇਂ ਛੇਕਾਂ ਵਾਲੀ ਬੇੜੀ ਨੂੰ ਛੇਕ ਕਿਨਾਰੇ ਨਹੀਂ ਲੱਕਣ ਦਿੰਦੇ ਛੇਕਾਂ ਵਾਲੀ ਬੇੜੀ ਕਿਨਾਰੇ ਨਹੀਂ ਲੱਗੇਗੀ ਸ਼ੱਕੀ ਮੰਦੀ ਅਰਦਾਸ ਅਕਾਲ ਪੁਰਖ ਤੱਕ ਨਹੀਂ ਪਹੁੰਚੇਗੀ ਜੇਕਰ ਬੇੜੀ ਨੂੰ ਕਿਨਾਰੇ ਪਹੁੰਚਾਉਣਾ ਹੋਵੇ ਤਾਂ ਉਸ ਦੇ ਸਭ ਛੇਕ ਬੰਦ ਕਰਨੇ ਲਾਜ਼ਮੀ ਹਨ ਜੀ ਕਿਰ ਅਰਦਾਸ ਨੂੰ ਰੱਬੀ ਦਰਗਾਹ ਤੱਕ ਪਹੁੰਚਾਉਣਾ ਹੈ ਤਾਂ ਅਰਦਾਸ ਕਰਨ ਵਾਲੇ ਮਨ ਵਿੱਚੋਂ ਵਾਹਿਗੁਰੂ ਸਬੰਧੀ ਸਭ ਸ਼ੱਕ ਦੂਰ ਕਰਨੇ ਪੈਣਗੇ ਅਰਦਾਸ ਕਰਨ ਵੇਲੇ ਅਕਾਲ ਪੁਰਖ ਤੇ ਉਹੀ ਭਰੋਸਾ ਹੋਣਾ ਚਾਹੀਦਾ ਹੈ ਜਿਹੜਾ ਭਰੋਸਾ ਬੱਚੇ ਨੂੰ ਆਪਣੀ ਮਾਂ ਤੇ ਹੁੰਦਾ ਹੈ ਇੱਕ ਬੱਚੇ ਦਾ ਆਪਣੀ ਮਾਂ ਤੇ ਵਿਸ਼ਵਾਸ ਇਸ ਤਰ੍ਹਾਂ ਹੁੰਦਾ ਹੈ ਕਿ ਜਿਵੇਂ ਗਲੀ ਵਿੱਚ ਕੋਈ ਗੁਲਫੀਆਂ ਵੇਚਣ ਵਾਲਾ ਭਾਈ ਆਇਆ ਬੱਚੇ ਦਾ ਜੀ ਕੀਤਾ ਗੁਲਫੀ ਖਾਣ ਨੂੰ ਔਰ ਕੋਲ ਪੈਸਾ ਨਹੀਂ ਸੀ ਉਸਨੇ ਕੁਲਫੀਆਂ ਵਾਲੇ ਨੂੰ ਕਿਹਾ ਠਹਿਰ ਮੈਂ ਆਪਣੇ ਘਰ ਜਾ ਕੇ ਆਪਣੀ ਮਾਂ ਕੋਲੋਂ ਪੈਸੇ ਲੈ ਕੇ ਆਉਣਾ ਮਾਂ ਨੇ ਪੈਸੇ ਦਿੱਤੇ ਉਸ ਬੱਚੇ ਨੂੰ ਤਾਂ ਉਸ ਬੱਚੇ ਨੇ ਕੁਲਫੀ ਵਾਲੇ ਨੂੰ ਪੈਸੇ ਦੇ ਕੇ ਕੁਲਫੀ ਲੈ ਲਈ ਉਸ ਬੱਚੇ ਦਾ ਵਿਸ਼ਵਾਸ ਸੀ ਕਿ ਮੇਰੀ ਮਾਂ ਮੈਨੂੰ ਪੈਸੇ ਜ਼ਰੂਰ ਦੇਵੇਗੀ ਅਤੇ ਇਸੇ ਹੌਸਲੇ ਨਾਲ ਉਸਨੇ ਕੁਲਫੀਆਂ ਵਾਲੇ ਭਾਈ ਨੂੰ ਬਿਨਾਂ ਸੋਚੇ ਸਮਝੇ ਬਿਨਾਂ ਸੰਕੋਚ ਦੇ ਉਸ ਨੂੰ ਆਖਿਆ ਠਹਿਰ ਉਸ ਦੇ ਇਸ ਵਿਸ਼ਵਾਸ ਕਰਕੇ ਹੀ ਉਸ ਦੀ ਮਾਂ ਉਸ ਨੂੰ ਨਾ ਨਾ ਕਰ ਸਕੇ ਕਿਉਂਕਿ ਉਸ ਦੀ ਮਾਂ ਨੇ ਸੋਚਿਆ ਮੇਰੇ ਮਾਣ ਉੱਤੇ ਮੇਰੀ ਆਸ ਉੱਤੇ ਪੁੱਤਰ ਨੇ ਕਿਰਪੀਆਂ ਵਾਲਿਆਂ ਨੂੰ ਆਖਿਆ ਕਿ ਠਹਿਰ ਹੁਣ ਮੇਰਾ ਫਰਜ਼ ਹੈ ਮੈਂ ਆਪਣੇ ਪੁੱਤਰ ਨੂੰ ਪੈਸੇ ਦੇਵਾਂ ਇਸ ਬੱਚੇ ਵਰਗੇ ਵਿਸ਼ਵਾਸ ਨਾਲ ਰੱਬ ਜੀ ਪਾਸੋਂ ਜਦੋਂ ਜੋ ਕੁਝ ਮੰਗੋ ਉਦੋਂ ਹੀ ਉਹ ਕੁਝ ਮਿਲੇਗਾ ਸਿਰਫ ਸਾਨੂੰ ਠਹਿਰ ਆਖਣ ਦਾ ਹੌਸਲਾ ਹੋਣਾ ਚਾਹੀਦਾ ਤਿੰਨੇ ਤਾਪ ਨਿਵਾਰਨ ਹਾਰਾ ਦੁਖ ਹੰਤਾਸ ਖਰਾਸ ਤਾਕੋ ਬਿਗਨੇ ਕੋ ਉਲਾਕੇ ਜਾ ਕੀ ਪ੍ਰਭਾ ਕੇ ਅਰਦਾਸ